ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਤਸਵੀਰਾਂ ਹੈਗੀਆਂ ਪਠਾਨਕੋਟ ਦਾ ਹਲਕਾ ਸੁਜਾਨਪੁਰ ਹੈਗਾ, ਉਸ ਏਰੀਏ ਦੀਆਂ ਹੈਗੀਆਂ। ਦੱਸਦੀ ਕਿ ਦੇਰ ਰਾਤ ਜਿਹੜੀ ਹੈ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਹੱਥ ਲੱਗੀ ਹੈ। ਕਹਿੰਦੇ ਨੇ ਕਿ ਜਿਹੜਾ ਅ, ਵਿਕਟੋਰੀਆ ਸਟੇਟ ਹੈਗਾ, ਉੱਥੇ ਇੱਕ ਕੋਠੀ ਦੇ ਵਿੱਚ ਗੁਪਤ ਸੂਚਨਾ ਮਿਲੀ ਸੀਗੀ ਪੁਲਿਸ ਨੂੰ ਕਿ ਉਸ ਕੋਠੀ ਦੇ ਵਿੱਚ ਜਿਹੜਾ ਵੱਡੇ ਪੱਧਰ ਦੇ ਉੱਤੇ ਇੱਕ ਜੂਆ ਖੇਡਿਆ ਜਾ ਰਿਹਾ, ਜਿੱਥੇ ਜੇਕਰ ਦਬਸ ਦਿੱਤੀ ਜਾਏ ਤੇ ਕਾਫੀ ਜਿਹੜੀ ਵੱਡੀ ਮਾਤਰਾ ਵਿੱਚ ਜਿੱਥੇ ਮਣੀ ਮਿਲ ਸਕਦੀ ਹੈ, ਉੱਥੇ ਇਹ ਆਰੋਪੀ ਵੀ ਜਿਹੜੇ ਆ ਕਾਬੂ ਆ ਸਕਦੇ ਨੇ। ਜਦੋਂ ਪੁਲਿਸ ਵੱਲੋਂ ਇਸ ਕੋਠੀ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਉੱਥੇ ਕਰੀਬ ਜਿਹੜੇ ਆ ਬਾਰਾਂ ਲੋਕਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਤੇ ਉਹਨਾਂ ਕੋਲ ਜਿਹੜੀ ਆ ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਅ, ਨਕਦੀ ਵੀ ਜਿਹੜੀ ਬਰਾਮਦ ਕੀਤੀ ਹੈ। ਹਾਲਾਂਕਿ ਦੋ ਜਿਹੜੇ ਆ ਮੁੱਖ ਆਰੋਪੀ ਨੇ, ਕਹਿੰਦੇ ਜਿਹੜੇ ਭੱਜਣ ਦੇ ਵਿੱਚ ਫਰਾਰ ਹੋ ਗਏ ਨੇ ਤੇ ਫਿਲਹਾਲ ਪੁਲਿਸ ਵੱਲੋਂ ਜਿਹੜੇ ਇਹਨਾਂ ਬਾਰਾਂ ਨੂੰ ਜਿਹੜਾ ਕਾਬੂ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਦੂਸਰੇ ਭੱਜੇ ਹੋਏ ਲੋਕ ਨੇ, ਉਹ ਮੁੱਖ ਆਰੋ- ਆਰੋਪੀ ਹੈਗੇ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਗੱਲਬਾਤ ਸੁਣਾਉਂਦੇ ਹਾਂ, ਜਗਦੀਸ਼ ਰਾਜ ਜੀ ਐਸਐਚਓ ਹੈਗੇ, ਉਹਨਾਂ ਦਾ ਕੀ ਕਹਿਣਾ ਸਾਰਾ ਇਸ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਇਹਨਾਂ ਸਾਨੂੰ ਇੱਕ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਵੀ ਜਿਹੜੀ ਆ ਵਿਕਟੋਰੀਆ ਸਟੇਟ ਦੇ ਵਿੱਚ ਕੋਈ ਕੁਝ ਬੰਦੇ ਜਿਹੜੇ ਆ ਕੋਠੀ ਕਿਰਾਏ ਤੇ ਲੈ ਕੇ ਉੱਥੇ ਜੂਆ ਖੇਡ ਰਹੇ ਸੀ। ਮੌਕੇ ਤੇ ਰੇਡ ਕੀਤਾ ਤੇ ਉਹਦੇ 'ਚ ਜਿਹੜੇ ਆ ਅਸੀਂ ਬਾਰਾਂ ਬੰਦੇ ਫੜ ਲਏ ਆ, ਇੱਕ ਮਾਲਕ ਤੇ ਇੱਕ ਜਿਹੜਾ ਆਪਣਾ ਇੱਕ ਮੁੰਡਾ ਹੋਰ ਉੱਥੋਂ ਭਗੌੜਾ ਹੋ ਗਿਆ ਉਹਦੇ ਵਿੱਚੋਂ। ਤੇ ਜਿਹੜੀ ਰਿਕਵਰੀ ਹੈਗੀ ਆ ਉਹ ਤਿੰਨ ਲੱਖ ਚੁਰਾਨਵੇਂ ਹਜ਼ਾਰ ਨੌ ਸੌ ਰੁਪਏ ਰਿਕਵਰੀ ਹੋਈ ਸਾਡੀ।
ਇਸ ਮਾਮਲੇ ਦੇ ਵਿੱਚ ਲੈ ਕੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਕਿ?
ਹਾਂ, ਇਹ ਗੈਂਬਲਿੰਗ ਐਕਟ ਦਾ ਪਰਚਾ ਦਰਜ ਕੀਤਾ ਜੀ, ਬੇਲੇਬਲ ਸੀਗਾ ਇਹ ਗੈਂਬਲਿੰਗ ਐਕਟ।
ਤੇ ਇਹਨੂੰ ਲੈ ਕੇ ਅੱਗੇ ਫਰਦਰ ਕਾਰਵਾਈ, ਜਿਹੜੇ ਦੋ ਭਗੌੜੇ ਆ ਉਹਨਾਂ ਨੂੰ ਲੈ ਕੇ?
ਉਹਨਾਂ ਨੂੰ ਵੀ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕੀਤਾ ਜਾਏਗਾ। ਉਹਨਾਂ ਦੇ ਐਡਰੈਸ ਆ ਗਏ ਨੇ ਸਾਡੇ ਕੋਲ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਆਪਾਂ ਜਲਦੀ ਤੋਂ ਜਲਦੀ।